ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹਿਲਾਂ ਹੀ ਮੈਂ ਸਮਝਦਾ ਵੀ ਪੰਥ ਦੇ ਵਿੱਚ ਬੜੇ ਜਿਹੜੇ ਹੈ ਉਹ ਲਫੇੜੇ ਖੜੇ ਹੋਏ ਨੇ। ਜਿਸ ਤਰੀਕੇ ਨਾਲ ਅੱਜ ਸਰਬਜੀਤ ਸਿੰਘ ਝਿੰਜਰ, ਮੈਂ ਪਹਿਲਾਂ ਵੀ ਇੱਕ ਵਾਰੀ ਕਿਹਾ ਸੀ ਵੀ ਇਹ ਬਾਦਲਾਂ ਦੀਆਂ ਝਾਂਜਰਾਂ ਬਣ ਕੇ ਛਣ ਛਣ ਜ਼ਿਆਦਾ ਕਰਦਾ। ਮੈਂ ਇਹ ਗੱਲ ਅੱਜ ਰਿਪੀਟ ਨਹੀਂ ਕਰਨੀ ਚਾਹੁੰਦਾ ਸੀ, ਪਰ ਮੈਂ ਜਦੋਂ ਹੁਣ ਸੁਣਿਆ, ਦੇਖੋ ਜਿਹੜਾ ਬੰਦਾ ਪਲਾਸ ਲੈ ਕੇ ਤਾਰਾਂ ਜੋੜਨ ਵਾਲਾ ਕੰਮ ਕਰਦਾ ਹੋਵੇ, ਕੇਬਲ ਮਾਫੀਆ ਹੋਵੇ, ਔਰ ਜਿਹਦਾ ਸਿਰਫ ਤੇ ਸਿਰਫ ਇੱਕ ਕਾਰੋਬਾਰੀ ਇੰਟਰਸਟ ਹੋਵੇ ਲੀਡਰਸ਼ਿਪ ਨਾਲ ਜਾਂ ਲੀਡਰ ਲੀਡਰੀ ਨਾਲ, ਉਸ ਬੰਦੇ ਨੂੰ ਪੰਥ ਦੀਆਂ ਗੱਲਾਂ ਕਰਨੀਆਂ, ਪਰ ਉਸ ਇਨਸਾਨ ਬਾਰੇ ਗੱਲਾਂ ਕਰਨੀਆਂ ਜਿਹੜੀਆਂ ਸ਼ੋਭਾ ਨਹੀਂ ਦਿੰਦੀਆਂ। ਦੂਜੀ ਗੱਲ ਇਹ ਹੈ ਵੀ ਜਿਨ੍ਹਾਂ ਲੋਕਾਂ ਨੇ, ਕਾਕਾ ਸਰਬਜੀਤ ਜੀ, ਤੁਹਾਡਾ ਤਾਂ ਹਜੇ ਮੈਂ ਸਮਝਦਾ ਵੀ ਤੁਹਾਡੇ ਤਾਂ ਦੰਦ ਵੀ ਨਹੀਂ ਪੂਰੇ ਆਏ ਹੋਣੇ, ਜਿਹੜਾ ਪਿੰਡੇ ਤੇ ਦਰਦ ਸਰਦਾਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਨੇ ਆਪਣੇ ਤੇ ਹੰਢਾਇਆ ਹੋਇਆ ਪੰਥ ਦਾ। ਤੇ ਪਹਿਲਾਂ ਤਾਂ ਮੈਂ ਗੱਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਕਰਨੀ ਚਾਹੁੰਦਾ। ਜਿਹੜੀ ਤੁਸੀਂ ਵੀਡੀਓ ਸ਼੍ਰੀ ਅਕਾਲ ਤਖਤ ਸਾਹਿਬ ਦੀ ਦਿਖਾ ਰਹੇ ਹੋ ਪਿਛਲੀ, ਉਹ ਮੈਂ ਲੋਕਾਂ ਨੂੰ ਦੱਸਣੀ ਚਾਹੁੰਦਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਨੇ ਉਹ ਫੈਸਲਾ ਸੁਣਾਇਆ ਜਿਹੜਾ ਉਹਨਾਂ ਨੂੰ ਸਰਸੇ ਸਾਧ ਨੂੰ ਮਾਫ ਕਰਨ ਦਾ। ਤੇ ਜਦੋਂ ਪ੍ਰੈਸ ਵਾਲਿਆਂ ਨੇ, ਦੇਖੋ ਤੁਸੀਂ ਤੁਹਾਡੇ ਕੋਲੇ ਕੇਬਲ ਦਾ, ਰੇਤੇ ਦਾ, ਬਜਰੀ ਦਾ, ਸ਼ਰਾਬ ਦਾ ਬਹੁਤ ਪੈਸਾ ਇਕੱਠਾ ਕੀਤਾ, ਔਰ ਲੋਕ ਤਾਂ ਕਹਿੰਦੇ ਨੇ ਚਿੱਟੇ ਦਾ ਵੀ ਤੁਸੀਂ ਪੈਸਾ ਇਕੱਠਾ ਕੀਤਾ, ਉਹ ਪੈਸਾ ਇਕੱਠਾ ਕੀਤਾ। ਅੱਜ ਤੁਹਾਡੇ ਕੋਲੇ ਸੋਸ਼ਲ ਮੀਡੀਆ ਹੈਗਾ ਤੇ ਤੁਸੀਂ ਉਹਨੂੰ ਐਡਿਟ ਉਡਿਟ ਇੱਧਰ ਉੱਧਰੋਂ ਕਰਕੇ, ਵੀਡੀਓ ਕੱਟ ਕੁੱਟ ਕਰਕੇ ਉਹਨੂੰ ਤੁਸੀਂ ਜਿਹੜੀ ਆ ਸੱਚਾਈ ਤੋਂ ਕੋਹਾਂ ਦੂਰ ਉਸ ਵੀਡੀਓ ਨੂੰ ਲੈ ਜਾਂਦੇ ਹੋ। ਪਰ ਮੈਂ ਇੱਥੇ ਸੰਗਤ ਨੂੰ ਦੱਸਣੀ ਚਾਹੁੰਦਾ ਇਹ ਗੱਲ ਵੀ ਜਿਸ ਤਰੀਕੇ ਨਾਲ ਤੁਸੀਂ ਉਹ ਵੀਡੀਓ ਪਾਈ ਆ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਨੇ ਸਰਸੇ ਸਾਧ ਨੂੰ ਮਾਫੀ ਦਿੱਤੀ ਹੋਵੇ, ਤੇ ਜੇ ਪਾਰਟੀ ਦੇ ਪੰਥ ਦੇ ਸੀਨੀਅਰ ਆਗੂ ਨੂੰ ਪੱਤਰਕਾਰ ਪੁੱਛ ਰਹੇ ਨੇ, ਸਵਾਲ ਜਵਾਬ ਹੋ ਰਿਹਾ ਉੱਥੇ, ਤੁਸੀਂ ਪੂਰੀ ਦੇਖੋ ਵੀਡੀਓ ਤੇ ਦਿਖਾਓ ਤੇ ਸੁਣਾਓ। ਔਰ ਚੰਦੂਮਾਜਰਾ ਸਾਹਿਬ ਨੂੰ ਜਦੋਂ ਪੁੱਛਿਆ ਗਿਆ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਦਾ ਮਤਲਬ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਤੇ ਚੰਦੂਮਾਜਰਾ ਸਾਹਿਬ ਕੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਜਿਹੜੀ ਆ ਨਿੰਦਾ ਕਰਦੇ ਜਾਂ ਉਹਦੀ ਆਲੋਚਨਾ ਕਰਦੇ? ਚੰਦੂਮਾਜਰਾ ਸਾਹਿਬ ਨੇ ਸ਼੍ਰੀ ਆਸਾ ਦੀ ਵਾਰ ਦੀ ਤੁਕ ਵੀ ਸੁਣਾਈ ਹੈ ਵਿੱਚ ਕਿ ਸਲਾਮ ਜਵਾਬ ਦੋਵੋਂ ਕਰੈ ਮੁੱਢੋਂ ਕੁਥਾ ਜਾਏ, ਨਾਨਕ ਦੋਵੇਂ ਕੂੜੀਆ ਥਾਏ ਨਾ ਕਾਈ ਪਾਏ। ਕਿ ਜੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਆਪਾਂ ਮੰਨਦੇ ਆ, ਉਹਨੂੰ ਆਪਣਾ ਇਸ਼ਟ ਮੰਨਦੇ ਆ, ਮੀਰੀ ਪੀਰੀ ਦੇ ਸਿਧਾਂਤ ਨੂੰ ਮੰਨਦੇ ਆ, ਤੇ ਛੇਵੇਂ ਪਾਤਸ਼ਾਹ ਦੇ ਜਿਹੜਾ ਤਖਤ ਤੇ ਸਿੰਘ ਸਾਹਿਬ ਕੋਈ ਵੀ ਬੈਠਾ ਹੋਵੇ, ਉਹ ਤਖਤ ਦੀ ਜਿਹੜੀ ਹੈ ਉਹ ਮਤਲਬ ਮਹਾਨਤਾ ਤੇ ਸਿੰਘ ਸਾਹਿਬ ਦੇ ਫੈਸਲੇ ਦੀ ਉਹਨਾਂ ਨੇ ਜਿਹੜੀ ਹੈ ਉਹ ਮਤਲਬ ਉਹਦੀ ਪ੍ਰਸ਼ੰਸਾ ਕੀਤੀ ਹੈ। ਉਹਨਾਂ ਨੇ ਸਰਸੇ ਸਾਧ ਦੀ ਪ੍ਰਸ਼ੰਸਾ ਨਹੀਂ ਕੀਤੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਦੀ ਪ੍ਰਸ਼ੰਸਾ ਕੀਤੀ ਆ।
ਤੇ ਦੂਜੀ ਗੱਲ ਜਿਹੜੀ ਬਿਆਨ ਵਾਲੀ ਤੁਸੀਂ ਗੱਲ ਕਰਦੇ ਹੋ ਵੀ ਦੋ ਦਸੰਬਰ ਨੂੰ ਬਿਆਨ ਪਿੱਛੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਫਸੀਲ ਤੋਂ ਇਹਨਾਂ ਦੀ ਆਰਗੂ ਹੋਈ। ਦੇਖੋ ਸੰਗਤ ਜੀ, ਮੈਂ ਤੁਹਾਡੇ ਸਾਹਮਣੇ ਇੱਕ ਗੱਲ ਬੜੀ ਕਲੈਰਿਟੀ ਨਾਲ ਦੱਸਣੀ ਚਾਹੁੰਦਾ ਕਿ ਜਦੋਂ ਦੋ ਦਸੰਬਰ ਨੂੰ ਫਸੀਲ ਤੋਂ ਫੈਸਲਾ ਸੁਣਾਉਣ ਦਾ ਵਕਤ ਆਇਆ, ਸਮਾਂ ਆਇਆ, ਤੇ ਪੰਜ ਸਿੰਘ ਸਾਹਿਬਾਨਾਂ ਨੇ ਜਦੋਂ ਉੱਪਰ ਫਸੀਲ ਤੋਂ ਖੜ ਕੇ ਥੱਲੇ ਸਾਰੀ ਲੀਡਰਸ਼ਿਪ ਹਾਜ਼ਰ ਸੀ, ਆਪੋ ਆਪਣੀ ਪੇਸ਼ੀ ਭੁਗਤ ਰਹੇ ਸੀ, ਔਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਨੇ ਜਦੋਂ ਸਾਰੀ ਭੂਮਿਕਾ ਬੰਨੀ ਸ੍ਰੀ ਅਕਾਲ ਤਖਤ ਸਾਹਿਬ ਦੀ ਔਰ ਸਾਰੇ ਸਿੱਖ ਸਿਧਾਂਤ ਦੀ, ਸ਼੍ਰੋਮਣੀ ਅਕਾਲੀ ਦਲ ਦੀ ਉੱਨੀ ਸੌ ਅਠੱਤਰ ਤੋਂ ਲੈ ਕੇ ਸਾਰੀ ਗੱਲ ਦੱਸੀ, ਉਹਨਾਂ ਨੇ ਬੜੀ ਕਲੈਰਿਟੀ ਆਪਣੇ ਲਫ਼ਜ਼ਾਂ 'ਚ ਸੀ ਉਹਨਾਂ ਦੇ ਕਿ ਇਹ ਤਖਤ ਛੇਵੇਂ ਪਾਤਸ਼ਾਹ ਦਾ ਤਖਤ ਆ, ਇਹ ਸ਼੍ਰੀ ਅਕਾਲ ਤਖਤ ਸਾਹਿਬ ਆ, ਇੱਥੇ ਗੁਰੂ ਆਪ ਹਾਜ਼ਰ ਨਾਜ਼ਰ ਆ, ਇਸ ਕਰਕੇ ਗੁਰੂ ਦੇ ਸਨਮੁਖ ਤੁਸੀਂ ਖੜੇ ਹੋ, ਗੁਰੂ ਦੇ ਸਨਮੁਖ ਹੋ ਕੇ ਕੋਈ ਵੀ ਕਿਸੇ ਵੀ ਕਿਸਮ ਦਾ ਕੋਈ ਝੂਠ ਨਾ ਬੋਲਿਓ, ਗੁਰੂ ਪ੍ਰਤੱਖ ਹਾਜ਼ਰ ਆ ਇੱਥੇ। ਮੈਂ ਫਿਰ ਵਾਰ-ਵਾਰ ਕਹਿੰਦਾ, ਉਹਨਾਂ ਨੇ ਦਹਾਈ ਦਿੱਤੀ ਔਰ ਇਹ ਉੱਥੇ ਆਦੇਸ਼ ਕੀਤਾ ਕਿ ਛੇਵੇਂ ਪਾਤਸ਼ਾਹ ਸ਼੍ਰੀ ਅਕਾਲ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਪ ਹਾਜ਼ਰ ਨੇ ਇੱਥੇ, ਔਰ ਜਿਹੜਾ ਹੈ ਤੁਸੀਂ ਕੋਈ ਝੂਠ ਨਾ ਬੋਲਿਓ। ਤੇ ਜਿਹੜਾ ਕੰਮ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਕੀਤਾ ਹੀ ਨਹੀਂ ਸੀ, ਇਹਦਾ ਮਤਲਬ ਝੂਠ ਮੰਨ ਲੈਂਦੇ? ਝੂਠ ਤਾਂ ਜਿਹੜੇ ਉਹ ਨੇ ਜਿਹੜੇ ਦਲਜੀਤ ਸਿੰਘ ਚੀਮੇ ਵਰਗੇ ਨੇ, ਜਿਨ੍ਹਾਂ ਨੇ ਚਿੱਠੀਆਂ ਮਤਲਬ ਚਿੱਠੀਆਂ ਦੇ ਵਿੱਚ ਮਾਫੀਨਾਮਾ ਲਿਖਿਆ ਹੀ ਨਹੀਂ, ਆਪ ਲਿਖੀਆਂ ਔਰ ਭਾਸ਼ਾ ਬਦਲੀ ਔਰ ਕਿਸ ਤਰੀਕੇ ਨਾਲ ਜਥੇਦਾਰ ਸਾਹਿਬਾਨਾਂ ਨੂੰ ਆਪਣੀਆਂ ਆਪੋ ਆਪਣੀਆਂ ਕੋਠੀਆਂ 'ਚ ਬੁਲਾਇਆ। ਅਸੀਂ ਤਾਂ ਅੱਜ ਉਹ ਗੱਲਾਂ ਕਰਨੀਆਂ ਨਹੀਂ ਚਾਹੁੰਦੇ, ਪਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਔਰ ਦਮਦਮਾ ਸਾਹਿਬ ਦੇ ਜਥੇਦਾਰ ਦਾ ਜੋ ਹੁਕਮ ਸੀ ਕਿ ਕਿਸੇ ਨੇ ਵੀ ਆਪਣੀ ਜ਼ਮੀਰ ਦੀ ਆਵਾਜ਼ ਪਛਾਣਨੀ ਹੈ, ਹਰ ਇੱਕ ਨੇ ਸੱਚ ਬੋਲਣਾ, ਇੱਥੇ ਛੇਵੇਂ ਪਾਤਸ਼ਾਹ ਤੁਹਾਨੂੰ ਹਾਜ਼ਰ ਨਾਜ਼ਰ ਨੇ ਔਰ ਉਹਨਾਂ ਨੂੰ ਹਾਜ਼ਰ ਨਾਜ਼ਰ ਮੰਨਦਿਆਂ ਤੁਸੀਂ ਸੱਚ ਦੀ ਗੱਲ ਕਰਨੀ ਹੈ। ਸੋ ਜਿਹੜੀ ਗੱਲ ਚੰਦੂਮਾਜਰਾ ਸਾਹਿਬ ਹੈ ਹੀ ਨਹੀਂ ਸੀ, ਜਿਹੜੀ ਅਖਬਾਰ ਦੀ ਗੱਲ ਆ, ਉਹ ਅਖਬਾਰ ਦਾ ਬਿਆਨ ਜੇ ਚੰਦੂਮਾਜਰਾ ਸਾਹਿਬ ਵੱਲੋਂ ਬਿਆਨ ਹੁੰਦਾ ਤੇ ਉਹ ਸਾਰੀਆਂ ਅਖਬਾਰਾਂ 'ਚ ਜਾਇਆ ਹੁੰਦਾ, ਸਾਰੀ ਪ੍ਰੈਸ ਨੂੰ ਹੁੰਦਾ। ਉਹ ਬਿਆਨ ਅੱਜ ਵੀ ਮੌਜੂਦ ਹੈ, ਇਹ ਪਾਰਟੀ ਦੇ ਦਫ਼ਤਰ 'ਚੋਂ ਜਾਰੀ ਹੋਇਆ, ਸਿਰਫ ਤੇ ਸਿਰਫ ਇੱਕ ਪੱਤਰਕਾਰ ਨੂੰ ਜਾਰੀ ਹੋਇਆ, ਉਹ ਪੱਤਰਕਾਰ ਵੀ ਹੈਗਾ ਤੇ ਪਾਰਟੀ ਦੇ ਵਿੱਚ ਦਫ਼ਤਰ 'ਚ ਵੀ ਹੈਗਾ। ਕਿਸੇ ਬਿਆਨ ਤੇ ਜਦੋਂ ਜਾਰੀ ਹੁੰਦਾ ਤੇ ਲੀਡਰ ਦੀ ਆਪਦੀ ਮੇਲ ਤੋਂ, ਆਪਦੇ WhatsApp ਤੋਂ, ਆਪਦੇ ਸਾਈਨਾਂ ਹੇਠ ਜਾਰੀ ਹੁੰਦਾ, ਔਰ ਪਾਰਟੀ ਦੇ ਦਫ਼ਤਰ ਤੋਂ ਬਿਆਨ ਜਾਰੀ ਹੋਇਆ ਔਰ ਉਹਦੀ ਚੰਦੂਮਾਜਰਾ ਸਾਹਿਬ ਨੇ ਗੱਲ ਕਹੀ ਵੀ ਮੈਂ ਬਿਆਨ ਨਹੀਂ ਦਿੱਤਾ ਉਹ। ਦੂਜੀ ਗੱਲ, ਜਿਹੜੀ ਗੱਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਈ ਸੀ ਕਿ ਜਿਹੜੀ ਪੁਲਿਸ ਹੈ ਜਿਹੜੀ ਉੱਥੇ ਐਂਟਰ ਹੋਈ, ਸ਼੍ਰੀ ਦਰਬਾਰ ਸਾਹਿਬ ਸਮੂਹ ਦੇ ਵਿੱਚ। ਮੈਂ ਇੱਥੇ ਦੱਸਣਾ ਚਾਹੁੰਦਾ, ਜਦੋਂ ਪਹਿਲਾਂ ਸਰਕਾਰ ਵੇਲੇ ਪੁਲਿਸ ਐਂਟਰ ਹੋਈ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਮੰਤਰੀ ਨਹੀਂ ਸੀ, ਔਰ ਉਹਦੀ ਗਵਾਹੀ ਬਹੁਤ ਸੀਨੀਅਰ ਤੇ ਬਜ਼ੁਰਗ ਅਕਾਲੀ ਆਗੂ ਸਰਦਾਰ ਬਲਦੇਵ ਸਿੰਘ ਮਾਨ ਨੇ ਵੀ ਦਿੱਤੀ ਆ ਕਿ ਉਸ ਵੇਲੇ ਬਲਦੇਵ ਸਿੰਘ ਮਾਨ ਸਮੇਤ ਸਮੁੱਚੀ ਲੀਡਰਸ਼ਿਪ ਕੰਦੂ ਖੇੜੇ ਸੀ, ਜਿੱਥੇ ਇਹ ਡੱਬਵਾਲੀ ਕੋਲੇ ਜਿਹੜਾ ਉਦੋਂ ਪੰਜਾਬੀ ਬੋਲਦੇ ਇਲਾਕਿਆਂ ਦਾ ਝਗੜਾ ਚੱਲ ਰਿਹਾ ਸੀਗਾ, ਔਰ ਕੰਦੂ ਖੇੜੇ ਦੇ ਵਿੱਚ ਪ੍ਰੋਫੈਸਰ ਚੰਦੂਮਾਜਰਾ ਸਾਹਿਬ ਸੀ। ਦੂਜੀ ਵਾਰ ਜਦੋਂ ਬਲੈਕ ਥੰਡਰ ਹੋਇਆ, ਉਦੋਂ ਜਿਹੜੀ ਹੈ ਸਰਕਾਰ ਹੀ ਗਿਰ ਚੁੱਕੀ ਸੀ। ਜਿਹੜਾ ਬਲੈਕ ਥੰਡਰ ਆ ਉਹ ਹੋਇਆ ਗਵਰਨਰੀ ਰਾਜ। ਮੈਂ ਇੱਥੇ ਦੁਬਾਰਾ ਕਲੀਅਰ ਕਰਦਾ, ਜਦੋਂ ਪਹਿਲਾਂ ਪੁਲਿਸ ਐਂਟਰ ਹੋਈ ਤੇ ਚੰਦੂਮਾਜਰਾ ਸਾਹਿਬ ਕੰਦੂ ਖੇੜੇ ਸੀ, ਜਦੋਂ ਬਲੈਕ ਥੰਡਰ ਹੋਇਆ ਉਦੋਂ ਚੰਦੂਮਾਜਰਾ ਸਾਹਿਬ ਮੰਤਰੀ ਹੈ ਨਹੀਂ ਸੀ, ਸਰਕਾਰ ਹੀ ਡਿੱਗ ਚੁੱਕੀ ਸੀ, ਉਹ ਤਾਂ ਗਵਰਨਰੀ ਰਾਜ 'ਚ ਹੋਇਆ। ਸੋ ਇਸ ਕਰਕੇ ਗੁੰਮਰਾਹ ਨਾ ਕਰੋ ਕਾਕਾ ਸਰਬਜੀਤ। ਤੁਸੀਂ ਇਹ ਗੱਲ ਕਰਦੇ ਹੋ ਨਾ ਵੀ ਚੰਦੂਮਾਜਰਾ ਸਾਹਿਬ ਜਿਹਦੀ ਇੱਕੀ ਮਹੀਨੇ ਬਾਅਦ ਜਿਹੜਾ ਉਹਨੂੰ ਛੱਡਿਆ ਗਿਆ ਐਮਰਜੈਂਸੀ ਦੀ ਗ੍ਰਿਫਤਾਰੀ ਤੋਂ ਬਾਅਦ, ਔਰ ਜੇਲ੍ਹਾਂ ਦੇ ਵਿੱਚ ਰਹਿ ਕੇ ਆਪਣੀ ਉਹਨਾਂ ਨੇ ਪੜ੍ਹਾਈ ਮੁਕੰਮਲ ਕੀਤੀ। ਤੁਸੀਂ ਕੀ ਕਰਿਆ ਚੰਦੂਮਾਜਰਾ ਸਾਹਿਬ? ਐਸੇ ਤੁਸੀਂ ਕਹਿੰਦੇ ਹੋ ਜੀ ਉਹ ਵੀ ਪ੍ਰਧਾਨ ਰਹੇ ਯੂਥ ਦੇ, ਮੈਂ ਵੀ। ਜਦੋਂ ਉਹ ਪ੍ਰਧਾਨ ਸੀ ਨਾ ਕਾਕਾ, ਉਦੋਂ ਉਹਨਾਂ ਨੇ ਦੋ ਦਰਜਨ ਤੋਂ ਵੱਧ ਯੂਥ ਦੇ ਲੀਡਰ ਐਮਐਲਏ ਬਣਾਏ, ਇੱਕੀ ਤਾਂ ਚੇਅਰਮੈਨ ਬਣਾਏ ਪੰਜਾਬ ਦੇ ਉਹਨਾਂ ਨੇ, ਇੱਕੀ ਚੇਅਰਮੈਨ, ਦੋ ਦਰਜਨ ਤੋਂ ਵੱਧ ਐਮਐਲਏ। ਉਹਨਾਂ ਐਮਐਲਏ ਚੋਂ ਅੱਜ ਚੌਦਾਂ ਮੰਤਰੀ ਬਣ ਚੁੱਕੇ ਨੇ ਜਿਹੜੇ ਯੂਥ ਦੇ, ਉਹਨਾਂ ਨਾਲ ਜਿਹੜੀ ਯੂਥ ਦੀ ਲੀਡਰਸ਼ਿਪ ਸੀ, ਚੌਦਾਂ ਮਿਨਿਸਟਰ ਬਣ ਚੁੱਕੇ ਨੇ। ਤੇ ਮੈਂ ਸਮਝਦਾ ਤੁਸੀਂ ਤਾਂ ਹੁਣ ਨੇੜੇ ਤੇੜੇ ਵੀ ਨਹੀਂ ਕਦੇ ਪਹੁੰਚਣਾ ਜ਼ਿੰਦਗੀ 'ਚ, ਜਿਹੜੀਆਂ ਤੁਸੀਂ ਗੱਲਾਂ ਤੇ ਆ ਗਏ। ਤੁਸੀਂ ਗੱਲਾਂ ਤੁਹਾਡਾ, ਹਾਂ ਅਸੀਂ ਇਹ ਮੰਨਦੇ ਜਦੋਂ ਦੋ ਦਸੰਬਰ ਦੇ ਫੈਸਲੇ ਦਾ ਸਾਰਾ ਕੁਝ ਹੋ ਗਿਆ ਸੀ, ਅਸੀਂ ਆਪਣਾ ਚੁੱਲ੍ਹਾ ਸਮੇਟਿਆ, ਤੁਸੀਂ ਆਪਣੀ ਗੱਲ ਜਿਹੜੀ ਹੈ ਸੱਤ ਮੈਂਬਰੀ ਕਮੇਟੀ ਦੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਜੋ ਹੁਕਮ ਸੀ ਉਹ ਸੱਤ ਮੈਂਬਰੀ ਕਮੇਟੀ ਬਣਾ ਕੇ ਤੇ ਜਿਹੜਾ ਸੁਖਬੀਰ ਸਿੰਘ ਬਾਦਲ ਔਰ ਸਮੁੱਚੀ ਲੀਡਰਸ਼ਿਪ ਦੇ ਅਸਤੀਫੇ ਪ੍ਰਵਾਨ ਕਰਕੇ ਭੇਜਦੇ ਤਾਂ ਪੰਥਕ ਏਕਤਾ, ਜਾਂ ਮੈਂ ਸਮਝਦਾ ਤੁਸੀਂ ਕੋਈ ਪੰਥ ਦਾ ਦਰਦ ਰੱਖਦੇ ਸੀ। ਤੁਸੀਂ ਤਾਂ ਆਹ ਗੱਲਾਂ ਕਰਕੇ ਪੰਥ ਨੂੰ ਹੋਰ ਝੰਜਟ ਚ ਪਾਤਾ। ਇਸੇ ਚੀਜ਼ ਦਾ ਤਾਂ ਅਸੀਂ ਰੋਣਾ ਰੋਂਦੇ ਆ ਕਿ ਜਦੋਂ ਦਾ ਤੁਸੀਂ ਆ ਨਵੀਂ ਪਨੀਰੀ ਨੇ, ਨਵੀਂ ਤੁਹਾਡੀ ਨਵੀਂ ਜਨਰੇਸ਼ਨ ਨੂੰ, ਨਵੀਂ ਪਨੀਰੀ ਨੂੰ ਪਾਰਟੀ ਦਾ, ਕੌਮ ਦਾ, ਦੇਸ਼ ਦਾ ਇਹ ਰਾਜ ਕਰਨ ਦਾ ਇਹ ਮੌਕਾ ਮਿਲਣਾ ਚਾਹੀਦਾ ਸੀ, ਇਸ ਗੱਲ ਦੀ ਗਵਾਹੀ ਭਰਦੇ ਹਾਂ। ਪਰ ਮੈਂ ਸਮਝਦਾ ਤੁਹਾਡੇ ਵਰਗੇ ਚੁਗਲਖੋਰ, ਚਾਪਲੂਸ ਔਰ ਜਿਹੜੇ ਮਤਲਬ ਪ੍ਰਸਤ ਪਦਾਰਥਵਾਦੀ ਦੇ ਵਿੱਚ ਜਿਹੜਾ ਤੁਸੀਂ ਇੰਟਰਸਟ ਰੱਖਣ ਵਾਲੇ ਲੋਕਾਂ ਨੇ, ਮੈਂ ਸਮਝਦਾ ਅੱਜ ਪਾਰਟੀ ਦਾ ਬੇੜਾ ਗਰਕ ਕੀਤਾ। ਤੂੰ ਇਕੱਲਾ ਨਹੀਂ ਹੈਗਾ, ਤੇਰੇ ਨਾਲ ਹੋਰ ਵੀ ਬੜੀ ਜੁੰਡਲੀ ਆ, ਕਦੇ ਸਮਾਂ ਆਇਆ ਤੈਨੂੰ ਦੱਸਾਂਗੇ। ਪਰ ਮੈਂ ਸਮਝਦਾ ਸਰਬਜੀਤ ਝਿੰਜਰ ਤੂੰ ਬਾਜ ਆ ਜਾ, ਬਾਜ ਆ ਜਾ। ਪ੍ਰੇਮ ਸਿੰਘ ਚੰਦੂਮਾਜਰਾ ਇੱਕ ਬੰਦੇ ਦਾ ਨਾਂ ਨਹੀਂ ਹੈਗਾ, ਇੱਕ ਸ਼ਖਸੀਅਤ ਆ, ਉਹ ਸ਼ਖਸੀਅਤ ਜਿਸ ਨੇ ਪੰਜਾਬ ਦਾ, ਪੰਥ ਦਾ ਮੈਂਬਰ ਪਾਰਲੀਮੈਂਟ ਉੱਨੀ ਸੌ ਸੰਤਾਲੀ ਤੋਂ ਬਣਦੇ ਆ ਰਹੇ ਨੇ ਹੁਣ ਤੱਕ। ਇੱਕੋ ਇੱਕ ਪ੍ਰੇਮ ਸਿੰਘ ਚੰਦੂਮਾਜਰਾ ਸੀ ਜਿਹਨੇ ਹਰ ਹਰ ਮੁੱਦੇ ਤੇ, ਚਾਹੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਗੱਲ ਹੋਵੇ, ਚਾਹੇ ਟ੍ਰੇਨਾਂ ਦੀ ਗੱਲ ਹੋਵੇ, ਚਾਹੇ ਕੋਈ ਰੇਲ ਮਤਲਬ ਏਅਰਪੋਰਟ ਚਲਾਉਣ ਦੀ ਗੱਲ ਹੋਵੇ, ਤੁਸੀਂ ਤਾਂ ਕਦੇ ਸੁਪਨੇ 'ਚ ਵੀ ਨਹੀਂ ਸੋਚ ਸਕਦੇ। ਨੰਦੇੜ ਸਾਹਿਬ ਦਾ ਏਅਰਪੋਰਟ ਬੰਦ ਪਿਆ ਸੀ, ਪ੍ਰੋਫੈਸਰ ਚੰਦੂ ਮਾਜਰਾ ਨੇ ਚਲਾਇਆ। ਬੰਦ ਪਈਆਂ ਫਲਾਈਟਾਂ ਚੰਡੀਗੜ੍ਹ ਤੋਂ, ਅੰਮ੍ਰਿਤਸਰ ਤੋਂ, ਦਿੱਲੀ ਤੋਂ ਪਟਨਾ ਸਾਹਿਬ ਨੂੰ ਤੇ ਹਜੂਰ ਸਾਹਿਬ ਨੂੰ ਚਲਾਈਆਂ। ਤੁਹਾਡਾ ਐਡਾ ਦਿਮਾਗ ਕੰਮ ਕਰਦਾ? ਤੁਹਾਡਾ ਤਾਂ ਇੰਨਾ ਕੰਮ ਕਰਦਾ ਵੀ ਫਲਾਣੀ ਥਾਂ ਤੇ ਰੇਤਾ ਆਪਾਂ ਵੇਚ ਲਈਏ ਤੇ ਫਲਾਣੀ ਥਾਂ ਤੇ ਫਲਾਣੀ ਮੰਡੀ 'ਚ ਫਲਾਣੇ ਸ਼ਹਿਰ 'ਚ ਆਪਾਂ ਕੇਬਲ ਤੇ ਕਬਜ਼ਾ ਕਰ ਲਈਏ। ਸੋ ਝਿੰਜਰ ਸਾਹਿਬ, ਗੱਲ ਬੰਦਿਆਂ ਲਈ ਕਰੋ। ਸਾਨੂੰ ਇਸੇ ਚੀਜ਼ ਦਾ ਡਰ ਰਿਹਾ ਹਮੇਸ਼ਾ ਕਿ ਜਦੋਂ ਦੇ ਤੁਸੀਂ ਚੁਗਲਖੋਰ ਲੋਕਾਂ ਦੇ ਕੋਲੇ ਆ ਪਾਰਟੀ ਦੀ ਲੀਡਰਸ਼ਿਪ ਆਈ ਆ, ਇਹ ਪਾਰਟੀ ਦਾ ਬਹੁਤ ਵੱਡਾ ਨੁਕਸਾਨ ਹੋਇਆ। ਤੂੰ ਸਾਡਾ ਛੋਟਾ ਭਰਾ, ਮੈਂ ਤੈਨੂੰ ਬਾਰ-ਬਾਰ ਪਹਿਲਾਂ ਵੀ ਤੈਨੂੰ ਮੈਂ ਸਮਝਾਇਆ ਸੀ, ਹੁਣ ਫਿਰ ਤੈਨੂੰ ਮੈਂ ਲਾਸਟ ਵਾਰ ਸਮਝਾ ਰਿਹਾ ਵੀ ਤੂੰ ਬਾਜ ਆ ਜਾ, ਪੰਥ ਨੂੰ ਗੁੰਮਰਾਹ ਨਾ ਕਰ। ਜੇ ਕੋਈ ਸੱਚ ਗੱਲ ਹੈ ਮੇਰੇ ਸਾਹਮਣੇ ਆ, ਇੱਥੇ ਪੱਤਰਕਾਰ ਬੁਲਾਉਣਾ, ਮੈਂ ਵੀ ਬੁਲਾਉਣਾ, ਤੂੰ ਵੀ ਬੁਲਾ ਪੱਤਰਕਾਰ, ਆਮੋ ਸਾਹਮਣੇ ਮੇਰੇ ਨਾਲ ਕਿਸੇ ਚੈਨਲ ਤੇ ਆ ਕੇ ਡਿਬੇਟ ਕਰ ਕਿ ਜਿਹੜੀ ਆ ਤੂੰ ਵੀਡੀਓ ਚਲਾਈ ਆ ਪਿਛਲੀ ਦੋ ਹਜ਼ਾਰ ਪੰਦਰਾਂ ਵਾਲੀ ਵੀ ਤੇ ਆ ਦੋ ਦਸੰਬਰ ਦੋ ਹਜ਼ਾਰ ਚੌਵੀ ਵਾਲੀ ਵੀ, ਫਿਰ ਮੈਂ ਤੈਨੂੰ ਤੇਰੀਆਂ ਗੱਲਾਂ ਦਾ ਜਵਾਬ ਦੇਵਾਂਗਾ। ਪਰ ਉਹ ਭਰਾਵੋ, ਸੰਗਤ ਤੁਹਾਡੇ ਚਰਨਾਂ 'ਚ ਮੇਰੀ ਸਨਿਮਰ ਬੇਨਤੀ ਆ, ਇਹ ਉਹ ਲੋਕ ਨੇ ਜਿਨ੍ਹਾਂ ਨੇ ਚਾਪਲੂਸੀ ਕਰਕੇ ਪੰਥ ਦਾ ਬੇੜਾ ਡੋਬਿਆ। ਇਹ ਉਹ ਲੋਕ ਨੇ ਜਿਨ੍ਹਾਂ ਨੇ ਪੰਥ ਦਾ ਸਭ ਤੋਂ ਵੱਡਾ ਨੁਕਸਾਨ, ਜਦੋਂ ਦਾ ਇਹ ਉਹਨਾਂ ਦੇ ਸਲਾਹਕਾਰ ਵੱਡੇ ਬਣੇ ਨੇ, ਸਿਪਾਹ ਸਲਾਰ ਬਣੇ ਨੇ, ਬੁਲਾਰੇ ਬਣੇ ਨੇ, ਇਹਨਾਂ ਲੋਕਾਂ ਦੀ ਬਦੌਲਤ ਅੱਜ ਪੰਥ ਕਿੱਥੇ ਖੜਾ ਮੈਨੂੰ ਕੋਈ ਦੱਸਣ ਦੀ ਲੋੜ ਨਹੀਂ। ਪਰ ਇਹਨਾਂ ਤੋਂ ਆਪਾਂ ਸਾਵਧਾਨ ਵੀ ਰਹੀਏ, ਇਹਨਾਂ ਦੀਆਂ ਗੱਲਾਂ 'ਚ ਵੀ ਨਾ ਆਈਏ। ਹਾਂ, ਇੱਕ ਗੱਲ ਮੈਂ ਫਿਰ ਕਹਿਣਾ ਤੈਨੂੰ ਦੁਬਾਰਾ, ਜੇ ਤੇਰੇ ਮਨ ਦੇ ਵਿੱਚ ਕੋਈ ਵੀ ਗੱਲ ਆ, ਉਹ ਵੀਡੀਓ ਸਾਰੀ ਲਿਆ ਕੇ ਇੱਥੇ ਮੇਰੇ ਸਾਹਮਣੇ ਪ੍ਰੈਸ ਬੁਲਾ। ਫਤਿਹਗੜ੍ਹ ਕਹੇਗਾ ਮੈਂ ਫਤਿਹਗੜ੍ਹ ਆਜੂ, ਚੰਡੀਗੜ੍ਹ ਕਹੇਗਾ ਚੰਡੀਗੜ੍ਹ ਆਜੂ, ਪਟਿਆਲੇ ਕਹੇਗਾ ਮੇਰੇ ਕੋਲੇ ਪਟਿਆਲੇ ਆ ਜਾ, ਮੈਂ ਅਰੇਂਜਮੈਂਟ ਕਰ ਦੂੰ। ਪਰ ਵੀਡੀਓ ਪੂਰੀ ਚਲਾ ਔਰ ਉਹਦੇ ਵਿੱਚ ਬਿਲਕੁਲ ਇੱਕੋ ਗੱਲ ਕਹੀ ਹੈ ਪ੍ਰੋਫੈਸਰ ਚੰਦੂ ਮਾਜਰਾ ਸਾਹਿਬ ਨੇ ਕਿ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਇਆ, ਜਥੇਦਾਰ ਸਾਹਿਬ ਦੇ ਹੁਕਮ ਦੀ ਅਸੀਂ ਜਿਹੜੀ ਆ ਪ੍ਰਸ਼ੰਸਾ ਕਰਦੇ ਹਾਂ। ਕਿਤੇ ਵੀ ਉਹਨਾਂ ਨੇ ਕੋਈ ਕਿਸੇ ਹੋਰ ਇੱਕ ਕਿਸੇ ਬੰਦੇ ਦੀ ਜਾਂ ਕਿਸੇ ਸੰਤ ਦੀ ਜਿਹੜੀ ਆ ਉਹ ਨਹੀਂ ਕੀਤੀ ਗੱਲ। ਹਾਂ, ਦੂਜੀ ਗੱਲ ਦੋ ਦਸੰਬਰ ਦੀ, ਉਹ ਗੱਲ ਮੈਂ ਫਿਰ ਕਲੈਰਿਟੀ ਕਰਦਾ ਕਿ ਜਿਹੜੀ ਜਥੇਦਾਰ ਸਾਹਿਬ ਨੇ ਕਿਹਾ ਸੀ ਇਹ ਛੇਵੇਂ ਪਾਤਸ਼ਾਹ ਦਾ ਤਖਤ ਆ, ਛੇਵੇਂ ਪਾਤਸ਼ਾਹ ਹਾਜ਼ਰ ਨਾਜ਼ਰ ਨੇ, ਕਿਸੇ ਨੇ ਝੂਠ ਨਹੀਂ ਬੋਲਣਾ। ਤੇ ਫਿਰ ਉਹਨਾਂ ਨੇ ਜੇ ਸੱਚ ਦੀ ਗੱਲ ਕੀਤੀ ਆ, ਜਥੇਦਾਰ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਸਾਹਮਣੇ ਆ ਕੇ ਗੱਲ ਕਹੋ ਇਹੀ ਗੱਲ ਜੇ ਤੁਸੀਂ ਸੱਚੇ ਹੋ, ਤਾਂ ਜੇ ਉਹ ਝੂਠੇ ਹੁੰਦੇ ਸਾਹਮਣੇ ਨਾ ਜਾਂਦੇ। ਔਰ ਦੂਜੀ ਗੱਲ ਫਿਰ ਦੁਬਾਰਾ ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਸੰਗਤ ਵੱਲ ਮੁੱਖ ਕਰਕੇ ਸੰਗਤ ਨੂੰ ਇਹ ਗੱਲ ਜੇ ਤੁਸੀਂ ਸੱਚੇ ਹੋ ਤਾਂ ਕਹੋ। ਔਰ ਚੰਦੂ ਮਾਜਰਾ ਸਾਹਿਬ ਨੇ ਉਹ ਗੱਲ ਦੁਹਰਾਈ ਸੰਗਤ ਦੇ ਸਨਮੁਖ ਹੋ ਕੇ, ਪਹਿਲਾਂ ਗੁਰੂ ਸਾਹਿਬ ਵੱਲ ਦੁਹਰਾਈ ਔਰ ਫਿਰ ਸੰਗਤ ਵੱਲ ਦੁਹਰਾਈ। ਇਸ ਕਰਕੇ ਇੱਧਰ ਉੱਧਰ ਐਵੇਂ ਤੁਹਾਡੇ ਕੋਲੇ ਪੈਸਾ ਬਹੁਤ ਆ, ਤੁਸੀਂ ਬਹੁਤ ਕਿਰਦਾਰ ਕੁਸ਼ੀ, ਤੁਸੀਂ ਤਾਂ ਉਹ ਲੋਕ ਹੋ ਮੈਂ ਸਮਝਦਾ ਵੀ ਜਿਹੜੇ ਲੋਕ ਜਿਨ੍ਹਾਂ ਕੋ ਆਪਾਂ ਸੇਧ ਲੈਂਦੇ ਆ, ਦਸ ਦਿਨ ਪਹਿਲਾਂ ਆਪਾਂ ਫਸੀਲ ਦੇ ਥੱਲੇ ਖੜ ਕੇ ਉਹਨਾਂ ਦਾ ਹੁਕਮ ਮੰਨ ਰਹੇ ਆ, ਉਹਨਾਂ ਦਾ ਹੁਕਮ ਸੁਣ ਰਹੇ ਆ, ਗਲ 'ਚ ਪੱਲੂ ਪਾ ਕੇ, ਔਰ ਦਸਾਂ ਦਿਨਾਂ ਦੇ ਵਿੱਚ ਵਿੱਚ ਤੁਸੀਂ ਉਹਨਾਂ ਜਥੇਦਾਰ ਸਾਹਿਬਾਨਾਂ ਦੀ ਵੀ ਜਿਸ ਤਰੀਕੇ ਨਾਲ ਕਿਰਦਾਰ ਕੁਸ਼ੀ ਕੀਤੀ ਔਰ ਕਿਰਦਾਰ ਕੁਸ਼ੀ ਦੀਆਂ ਵੀਡੀਓ ਵਾਇਰਲ ਕਰਨ ਲਈ ਜਿਸ ਤਰੀਕੇ ਨਾਲ ਤੁਸੀਂ ਉਹਨੂੰ ਮਤਲਬ ਜਿਹੜਾ ਉਹ ਪ੍ਰਮੋਟ ਕੀਤਾ, ਔਰ ਤੁਹਾਡੇ ਖਾਤਿਆਂ ਦੇ ਵਿੱਚੋਂ ਜਿਹੜੇ ਉਹ ਪੈਸੇ ਜਿਹੜੇ ਗਏ ਨੇ ਪ੍ਰਮੋਸ਼ਨ ਲਈ ਉਹਦੀ ਜਿਹੜੀ ਵਾਇਰਲ ਵੀਡੀਓ ਦੀ, ਤੇ ਮੈਂ ਸਮਝਦਾ ਇਦੂ ਉੱਤੇ ਹੋਰ ਤੁਹਾਡੀ ਮਾੜੀ ਗੱਲ ਕੀ ਹੋ ਸਕਦੀ ਆ। ਸੋ ਇਸ ਕਰਕੇ ਤੁਸੀਂ ਪੰਥ 'ਚ ਬਖੇੜੇ ਨਾ ਖੜੋ ਖੜੇ ਕਰੋ ਹੋਰ। ਪੰਥ ਪਹਿਲਾਂ ਹੀ ਬਹੁਤ ਬਿਖਰਿਆ ਪਿਆ, ਅੱਜ ਲੋੜ ਆ ਪੰਥ ਨੂੰ ਇਕੱਠਾ ਕਰਨ ਦੀ, ਅੱਜ ਲੋੜ ਆ ਬਿਖਰੀ ਹੋਈ ਸ਼ਕਤੀ, ਜਿਹੜੀ ਪੰਥਕ ਸ਼ਕਤੀ ਵੱਖ-ਵੱਖ ਰੂਪਾਂ 'ਚ ਬਿਖਰੀ ਹੋਈ ਆ, ਉਹਨੂੰ ਇੱਕ ਪਲੇਟਫਾਰਮ ਤੇ ਲਿਆ ਕੇ ਅਸੀਂ ਆਪਣੇ ਵਿਰੋਧੀਆਂ ਦੀਆਂ ਚਾਲਾਂ ਜਿਹੜੀਆਂ ਉਹ ਚੱਲ ਰਹੇ ਨੇ। ਚੰਡੀਗੜ੍ਹ ਸਾਡੇ ਹੱਥੋਂ ਜਿਹੜਾ ਖੁੱਸ ਗਿਆ ਔਰ ਜਿਹੜਾ ਪੰਜਾਬ ਲਵਾਰਸ ਹੋਇਆ ਪਿਆ, ਬੇਵਾਰਸ ਹੋਇਆ ਪਿਆ, ਅੱਜ ਤਾਂ ਲੋੜ ਆ ਸਾਨੂੰ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਦੀ, ਔਰ ਤੁਸੀਂ ਜਿਹੜਾ ਨਵੇਂ ਬਖਰੇਵੇਂ ਖੜੇ ਕਰਦੇ ਹੋ ਔਰ ਉਹ ਵੀ ਝੂਠ ਤੇ ਚੱਲ ਕੇ। ਸੋ ਸਰਬਜੀਤ ਸਿੰਘ ਝਿੰਜਰ, ਤੂੰ ਸਾਡਾ ਬੱਚਿਆਂ ਵਰਗਾ, ਤੂੰ ਬੰਦਾ ਬਣ, ਤੂੰ ਜਿਹੜੀਆਂ ਇਹਨਾਂ ਕੋਝੀਆਂ ਹਰਕਤਾਂ ਤੋਂ ਬਾਜ ਆ ਜਾ। ਇੰਨੀ ਚਾਪਲੂਸੀ ਕਰਕੇ ਤੈਨੂੰ ਤੂੰ ਮੰਤਰੀ ਨਹੀਂ ਬਣਨ ਲੱਗਾ ਹੁਣ, ਕਦੇ ਭੁਲੇਖੇ ਚ ਹੋਵੇਂ ਜਾਂ ਤੂੰ ਕੁਝ ਬਣ ਜਾਏਗਾ। ਹਾਂ, ਇਹ ਠੀਕ ਆ ਵੀ ਇੱਕ ਅੱਧੇ ਸ਼ਹਿਰ ਦੀ ਕੇਬਲ ਦੇ ਵਿੱਚ ਤੇਰਾ ਹੋਰ ਹਿੱਸਾ ਪੈ ਜਾਊਗਾ, ਜਿੱਥੇ ਤੂੰ ਪਲਾਸ ਲੈ ਕੇ ਪਹਿਲਾਂ ਫਿਰਦਾ ਰਿਹਾ, ਹੁਣ ਤੈਨੂੰ ਕਿਤੇ ਮਾੜਾ ਮੋਟਾ ਹੋਰ ਉੱਥੋਂ ਮਾੜਾ ਮੋਟਾ ਤੇਰਾ ਵੱਧ ਹਿੱਸਾ ਹੋ ਜੂ। ਇੰਨੀਆਂ ਗੱਲਾਂ ਤੋਂ ਪਰ ਰੱਬ ਤੋਂ ਡਰ, ਰੱਬ ਨੂੰ ਜਾਣ ਦੇਣੀ ਆ, ਤੈਂ ਵੀ ਜਾਣ ਦੇਣੀ ਆ, ਮੈਂ ਵੀ ਜਾਣ ਦੇਣੀ ਆ, ਤੇ ਜਿਨ੍ਹਾਂ ਲੋਕਾਂ ਦੀ ਤੂੰ ਚਾਪਲੂਸੀ ਕਰ ਰਿਹਾ ਉਹਨਾਂ ਨੇ ਵੀ ਜਾਣ ਦੇਣੀ ਆ। ਉਹਨਾਂ ਦੇ ਪੱਲੇ ਅੱਜ ਕੀ ਹੈਗਾ ਹੈ? ਇਹ ਠੀਕ ਹੈ ਵੀ ਉਹਨਾਂ ਕੋਲੇ ਪੱਲੇ ਧਨ ਆ, ਦੌਲਤ ਆ, ਪੈਸਾ, ਸ਼ੋਹਰਤ ਆ, ਪਰ ਉਹਨਾਂ ਦੇ ਪੱਲੇ ਰੱਬ ਦੀ ਗੱਲ ਨਹੀਂ ਰਹੀ ਹੁਣ। ਬੇਮੁਖ ਹੋਏ ਰਾਮ ਤੋਂ ਵਿਆਪਨ ਸਭੇ ਰੋਗ। ਅੱਜ ਤੂੰ